ਕਦੋਂ ਉਹਨਾਂ ਨੇ ਅੰਗਰੇਜ਼ਾਂ ਵਾਂਗ ਉੱਠਣਾ, ਬੈਠਣਾ ਤੇ ਬੋਲਣਾ ਸਿੱਖ ਲਿਆ ਤੇ ਅੰਗਰੇਜ਼ ਉਹਨਾਂ ਦੀ ਭਾਸ਼ਾ, ਸੱਭਿਆਚਾਰ ਤੇ ਇਤਿਹਾਸ ਤੋਂ ਦੂਰ ਕਰਨ ਵਿੱਚ ਕਾਮਯਾਬ ਹੁੰਦੇ ਗਏ। ਇਸ ਵਕਤ ਉਹਨਾਂ ਦੇ ਸੇਵਾਦਾਰ ਵੀ ਈਸਾਈ ਬਣ ਚੁੱਕੇ ਸਨ ਤਾਂ ਅਠਾਰਾਂ ਸੌ ਤਰਵੰਜਾ ਨੂੰ ਦਲੀਪ ਸਿੰਘ ਨੇ ਵੀ ਈਸਾਈ ਧਰਮ ਕਬੂਲ ਕਰ ਲਿਆ। ਸਿੱਖ ਰਾਜ ਦੇ ਖਿਆਲ ਪੂਰੀ ਤਰ੍ਹਾਂ ਖਤਮ ਕਰਨ ਲਈ ਅੰਗਰੇਜ਼ ਦਲੀਪ ਸਿੰਘ ਨੂੰ ਅਠਾਰਾਂ ਸੌ ਚੁਰੰਜਾ ਵਿੱਚ england ਲੈ ਗਏ। ਕੁਈਨ ਵਿਕਟੋਰੀਆ ਦਲੀਪ ਸਿੰਘ ਨੂੰ ਆਪਣੇ ਨਾਲ ਹੀ ਰੱਖਦੀ। ਕੁਈਨ ਵਿਕਟੋਰੀਆ ਆਪਣੇ ਨਾਲ ਦਲੀਪ ਸਿੰਘ ਨੂੰ ਸ਼ਾਹੀ ਦਾਵਤਾਂ ਵਿੱਚ ਵੀ ਸ਼ਾਮਲ ਕਰਦੀ ਸੀ। ਅੰਗਰੇਜ਼ਾਂ ਦੇ ਬੱਚਿਆਂ ਤੋਂ ਰੰਗ ਅਲੱਗ ਹੋਣ ਕਾਰਨ ਦਲੀਪ ਸਿੰਘ ਨੂੰ ਕੁਈਨ ਦਾ ਬਲੈਕ ਪ੍ਰਿੰਸ ਦੇ ਨਾਮ ਕਹਿ ਕੇ ਬੁਲਾਉਂਦੀ। england ਵਿੱਚ ਇੰਨਾ ਵਕਤ ਗੁਜ਼ਾਰਨ ਕਾਰਨ ਦਲੀਪ ਸਿੰਘ ਸਿੱਖ ਰਾਜ ਤੇ ਸਿੱਖ ਧਰਮ ਤੋਂ ਬਹੁਤ ਦੂਰ ਜਾ ਚੁੱਕਾ ਸੀ। ਉਹਨਾਂ ਨੇ ਕਈ ਵਾਰ ਆਪਣੀ ਮਾਂ ਰਾਣੀ ਜਿੰਦ ਕੌਰ ਨੂੰ ਚਿੱਠੀਆਂ ਭੇਜੀਆਂ ਤੇ ਆਪਣੇ ਕੋਲ england ਆਉਣ ਲਈ ਆਖਿਆ, ਪਰ ਇਹ ਚਿੱਠੀਆਂ ਅੰਗਰੇਜ਼ ਮਹਾਰਾਣੀ ਜਿੰਦ ਕੌਰ ਜਾਣ ਹੀ ਨਹੀਂ ਦਿੰਦੇ। ਕੁਝ ਕੁ ਸਮੇਂ ਬਾਅਦ ਕਾਠਮਾਂਡੂ ਦੇ ਅਫਸਰਾਂ ਨੇ ਲੰਡਨ ਵਿੱਚ ਜਾਣਕਾਰੀ ਭੇਜੀ ਕਿ ਮਹਾਰਾਣੀ ਜਿੰਦ ਕੌਰ ਸਿਹਤ ਤੇ ਅੱਖਾਂ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ। ਕੋਈ ਖਤਰਾ ਨਾ ਜਾਪਣ ਕਾਰਨ ਦਲੀਪ ਸਿੰਘ ਦੀ ਇਹ ਇੱਛਾ ਵੀ ਪੂਰੀ ਕੀਤੀ ਗਈ। ਸੋਲਾਂ ਜਨਵਰੀ ਅਠਾਰਾਂ ਸੌ ਇਕਾਹਠ ਦਲੀਪ ਸਿੰਘ ਨੂੰ ਮਹਾਰਾਣੀ ਜਿੰਦ ਕੌਰ ਨਾਲ ਕਲਕੱਤੇ ਦੇ ਇੱਕ ਹੋਟਲ ਵਿੱਚ ਮੁਲਾਕਾਤ ਕਰਵਾ ਦਿੱਤੀ ਗਈ। ਹੁਣ ਤੇਰਾਂ ਸਾਲ ਪਿੱਛੋਂ ਦਲੀਪ ਸਿੰਘ ਆਪਣੀ ਮਾਂ ਨੂੰ ਮਿਲਿਆ ਸੀ। ਦਲੀਪ ਸਿੰਘ ਰਾਣੀ ਜਿੰਦਾ ਦੇ ਮੋਢੇ ਉੱਤੇ ਸਿਰ ਰੱਖ ਕੇ ਬਹੁਤ ਰੋਇਆ। ਜਦੋਂ ਮਹਾਰਾਣੀ ਜਿੰਦ ਕੌਰ ਦਾ ਹੱਥ ਉਸ ਦੇ ਸਿਰ ਵੱਲ ਗਿਆ ਤਾਂ ਪੁੱਤ ਦੇ ਸਿਰ ਤੇ ਕੇਸ ਨਾ ਹੋਣ ਕਾਰਨ ਮਹਾਰਾਣੀ ਜਿੰਦ ਕੌਰ ਨੇ ਕਿਹਾ, ਤਕਦੀਰੇ ਤੂੰ ਮੇਰਾ ਸਰਤਾਜ ਖੋਇਆ, ਮੇਰਾ ਰਾਜ ਖੋਇਆ, ਤੂੰ ਮੇਰਾ kohinoor ਖੋਇਆ ਤੇ ਮੇਰੀ ਜਨਮ ਭੂਮੀ ਮੇਰਾ punjab ਖੋਇਆ। ਤਾਂ ਵੀ ਮੈਂ ਤੇਰਾ ਭਾਣਾ ਮੰਨ ਕੇ ਜਿਉਂਦੀ ਰਹੀ, ਪਰ ਅੱਜ ਮੇਰੇ ਪੁੱਤ ਦੇ ਸਿਰ ਤੋਂ ਕਲਗੀਧਰ ਪਰਿਵਾਰ ਦੇ ਸ਼ਹਾਦਤਾਂ ਦਾ ਖੂਨ ਮੁੱਕ ਚੁੱਕਿਆ ਹੈ। ਇੰਨਾ ਸੁਣਦੇ ਸਾਰ ਹੀ ਦਲੀਪ ਸਿੰਘ ਨੂੰ ਬਹੁਤ ਭਾਰਾ ਝਟਕਾ ਲੱਗਾ। ਆਪਣੇ punjab ਤੇ ਆਪਣੇ ਰਾਜ ਨੂੰ ਚੇਤਾ ਕਰਕੇ ਦਲੀਪ ਸਿੰਘ ਨੇ ਫਿਰ ਤੋਂ ਸਿੱਖ ਧਰਮ ਅਪਣਾਉਣ ਦਾ ਵਾਅਦਾ ਕੀਤਾ। ਇਸ ਤੋਂ ਬਾਅਦ ਰਾਣੀ ਜਿੰਦਾ ਨੂੰ ਦਲੀਪ ਸਿੰਘ ਦੇ ਨਾਲ england ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਨੇ ਫਿਰ ਸਿੱਖਾਂ ਦੇ ਕੁਰਬਾਨੀਆਂ ਨੂੰ ਦਲੀਪ ਸਿੰਘ ਦੇ ਕੰਨਾਂ ਵਿੱਚ ਪਾਇਆ। ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਮਹਾਰਾਣੀ ਜਿੰਦ ਕੌਰ ਵੀ ਸਾਥ ਛੱਡ ਗਏ। ਮਹਾਰਾਣੀ ਦੀ ਆਖਰੀ ਇੱਛਾ ਇਹ ਸੀ ਕਿ ਉਹਨਾਂ ਦਾ ਸੰਸਕਾਰ ਜਨਮ ਭੂਮੀ punjab ਵਿੱਚ ਹੋਵੇ। ਦਲੀਪ ਸਿੰਘ ਜਦੋਂ ਰਾਣੀ ਜਿੰਦਾ ਦੀ ਲਾਸ਼ ਲੈ ਕੇ ਬੰਬੇ ਪਹੁੰਚੇ ਤਾਂ ਉਹਨਾਂ ਨੂੰ ਅੰਗਰੇਜ਼ਾਂ ਨੇ punjab ਜਾਣ ਤੋਂ ਸਖਤ ਮਨਾ ਕਰ ਦਿੱਤਾ, ਕਿਉਂਕਿ ਅੰਗਰੇਜ਼ ਡਰਦੇ ਸਨ ਕਿ ਦਲੀਪ ਸਿੰਘ ਕਿਤੇ punjab ਪਹੁੰਚਿਆ ਤਾਂ punjab ਵਿੱਚ ਅੰਗਰੇਜ਼ਾਂ ਖਿਲਾਫ ਮਾਹੌਲ ਬਣ ਸਕਦਾ ਹੈ। ਆਖਿਰ ਵਿੱਚ ਰਾਣੀ ਜਿੰਦਾ ਦਾ ਸੰਸਕਾਰ ਨਰਮਦਾ ਨਦੀ ਕੋਲ ਕੀਤਾ ਗਿਆ। ਇਸ ਸਮੇਂ ਤੋਂ ਬਾਅਦ ਮਹਾਰਾਜੇ ਨੇ ਅਠਾਰਾਂ ਸੌ ਚੁਰਾਸੀ ਨੂੰ ਸਿੱਖ ਧਰਮ ਅਪਣਾਇਆ ਤੇ ਉਹਨਾਂ ਦੀ ਕੋਸ਼ਿਸ਼ ਹਮੇਸ਼ਾ ਵਾਪਸ punjab ਪਰਤਣ ਦੀ ਹੀ ਰਹੀ। ਮਹਾਰਾਜਾ ਦਲੀਪ ਸਿੰਘ ਦੇ england ਵਿੱਚ ਦੋ ਵਿਆਹ ਹੋਏ ਤੇ ਅੱਠ ਪੁੱਤਰ ਹੋਏ, ਜਿਨ੍ਹਾਂ ਵਿੱਚੋਂ ਬਿਨਾਂ ਕੋਈ ਵਜ੍ਹਾ ਤੋਂ ਉਹਨਾਂ ਦੇ ਚਾਰ ਪੁੱਤਰ ਮਰ ਗਏ। ਮਹਾਰਾਜਾ ਦਲੀਪ ਸਿੰਘ ਨੇ punjab ਵਿੱਚ ਵੀ ਸੰਪਰਕ ਕੀਤਾ, ਪਰ ਖਾਸ ਨਤੀਜੇ ਨਾ ਆਏ। ਫਿਰ ਅਠਾਰਾਂ ਸੌ ਛਿਆਸੀ ਨੂੰ ਭਾਰਤ ਜਾਣ ਵਾਲੇ ਇੱਕ ਸਮੁੰਦਰੀ ਜਹਾਜ਼ ਵਿੱਚ ਮਹਾਰਾਜਾ ਦਲੀਪ ਸਿੰਘ ਅਤੇ ਉਹਨਾਂ ਦਾ ਪਰਿਵਾਰ ਬੈਠ ਗਿਆ। ਉਹਨਾਂ ਦਾ punjab ਪਰਤਣ ਤੇ ਸਵਾਗਤ ਕੀਤਾ ਜਾਣਾ ਸੀ ਤੇ ਅੰਮ੍ਰਿਤ ਸੰਚਾਰ ਦੀ ਰਸਮ ਰੱਖੀ ਜਾਣੀ ਸੀ, ਪਰ ਰਸਤੇ ਵਿੱਚ ਹੀ ਅੰਗਰੇਜ਼ਾਂ ਵੱਲੋਂ ਉਹਨਾਂ ਦਾ ਪਰਿਵਾਰ ਫੜਿਆ ਗਿਆ। ਮਹਾਰਾਜਾ ਦਲੀਪ ਸਿੰਘ ਨੂੰ paris ਵਿੱਚ ਨਜ਼ਰਬੰਦ ਕਰ ਲਿਆ ਗਿਆ।
paris ਵਿੱਚ ਰਹਿੰਦੇ ਹੋਏ ਪਚਵੰਜਾ ਸਾਲ ਦੀ ਉਮਰ ਵਿੱਚ ਅਠਾਰਾਂ ਸੌ ਤਰਾਨਵੇਂ ਨੂੰ ਉਹਨਾਂ ਦੀ ਵੀ ਮੌਤ ਹੋ ਗਈ। ਉਹਨਾਂ ਦਾ ਸਰੀਰ england ਦੀ ਇੱਕ ਚਰਚ ਵਿੱਚ ਦਫਨਾਇਆ ਗਿਆ। ਬਲਕਿ ਦਲੀਪ ਸਿੰਘ ਦੀ ਆਖਰੀ ਇੱਛਾ ਵਾਪਸ punjab ਜਾਣ ਦੀ ਸੀ, ਪਰ ਅੰਗਰੇਜ਼ਾਂ ਨੇ ਇੱਦਾਂ ਨਹੀਂ ਹੋਣ ਦਿੱਤਾ, ਕਿਉਂਕਿ ਉਹਨਾਂ ਦਾ ਤਾਂ ਆਪਣਾ ਹੀ ਡਰ ਸੀ ਕਿ ਹੁਣ ਜੇ punjab ਵਿੱਚ ਵਾਪਸ ਉਹਨਾਂ ਦੀ ਲਾਸ਼ ਗਈ ਤਾਂ ਸਿੱਖ ਅੰਗਰੇਜ਼ਾਂ ਉੱਤੇ ਭੜਕ ਜਾਣਗੇ ਤੇ ਉਹਨਾਂ ਖਿਲਾਫ ਬਗਾਵਤ ਵੀ ਹੋ ਸਕਦੀ ਹੈ।